NEWZELAND ਇਸ ਸਮੇਂ ਭਿਆਨਕ ਮੌਸਮ ਦੀ ਲਪੇਟ ਵਿੱਚ ਹੈ। ਪਹਿਲਾਂ ਇਹ ਮੀਂਹ ਤੇ ਹਨੇਰੀ ਨੇ ਨੌਰਥ ਆਈਲੈਂਡ 'ਚ ਤਬਾਹੀ ਮਚਾਈ, ਜਿੱਥੇ ਹਜ਼ਾਰਾਂ ਘਰਾਂ ਵਿੱਚ ਬਿਜਲੀ ਗੁੱਲ ਹੋ ਗਈ, ਫਲਾਈਟਾਂ ਰੱਦ ਹੋਈਆਂ, ਰੋਡ ਬੰਦ ਹੋਏ ਤੇ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ। ਹੁਣ ਇਹ ਤੂਫਾਨ ਕੈਂਟਰਬਰੀ ਖੇਤਰ ਨੂੰ ਭਾਰੀ ਨੁਕਸਾਨ ਪਹੁੰਚਾ ਰਿਹਾ ਹੈ। ਬਲੈਕਸ ਪੈਨਿਨਸੂਲਾ ਵਿੱਚ ਸਥਿਤੀ ਸਭ ਤੋਂ ਵੱਧ ਖਰਾਬ ਹੈ, ਜਿਸ ਕਰਕੇ ਇੱਥੇ ਲੋਕਲ ਸਟੇਟ ਆਫ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ ਹੈ। ਐਤਵਾਰ ਰਾਤ ਤੋਂ ਮੰਗਲਵਾਰ ਸਵੇਰ ਤੱਕ 280 ਮਿਲੀਮੀਟਰ ਤੋਂ ਵੱਧ ਮੀਂਹ ਪੈ ਚੁੱਕਿਆ ਹੈ। ਇਸ ਨਾਲ ਹੜ੍ਹ ਆ ਗਏ, ਨਦੀਆਂ ਦੇ ਬੰਨ੍ਹ ਟੁੱਟ ਰਹੇ ਨੇ, ਲੈਂਡਸਲਾਈਡਸ ਸਲਿੱਪਿੰਗ ਹੋ ਰਹੀਆਂ ਨੇ, ਜਿਸ ਕਰਕੇ ਕਈ ਸਟੇਟ ਹਾਈਵੇ ਵੀ ਬੰਦ ਹੋ ਗਏ ਨੇ ਤੇ ਆਕਾਰੋਆ ਦੇ ਆਲੇ-ਦੁਆਲੇ ਦੇ ਇਲਾਕੇ ਕੱਟੇ ਹੋਏ ਨੇ। ਵੈਨੂਈ ਤੇ ਹੋਰ ਇਲਾਕਿਆਂ ਵਿੱਚ ਵਾਈਟ ਵਾਟਰ ਨੋਟਿਸ ਜਾਰੀ ਕੀਤਾ ਗਿਆ ਹੈ, ਕਿਉਂਕਿ ਪਾਣੀ ਦੀ ਸਪਲਾਈ ਖਰਾਬ ਹੋ ਗਈ ਹੈ। ਫਾਇਰ ਫਾਈਟਰਾਂ ਵੱਲੋਂ ਫਸੇ ਹੋਏ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਮੈਟ ਸਰਵਿਸ ਨੇ ਔਰੇਂਜ ਹੈਵੀ ਰੇਨ ਵਾਰਨਿੰਗ ਜਾਰੀ ਕੀਤੀ ਹੈ, ਜਿਸ ਮੁਤਾਬਕ ਅਗਲੇ ਘੰਟਿਆਂ ਵਿੱਚ ਹੋਰ 60 ਤੋਂ 100 ਮਿਲੀਮੀਟਰ ਮੀਂਹ ਪੈਣ ਦੀ ਸੰਭਾਵਨਾ ਹੈ। ਐਮਰਜੈਂਸੀ ਟੀਮਾਂ ਕੰਮ ਕਰ ਰਹੀਆਂ ਨੇ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਹੜ੍ਹਾਂ ਵਿੱਚ ਗੱਡੀਆਂ ਨਾ ਚਲਾਉਣ ਤੇ ਮੈਟ ਸਰਵਿਸ ਅਪਡੇਟ ਫੋਲੋ ਕਰਨ। 2026 ਵਿੱਚ ਪਹਿਲਾਂ ਹੀ ਅੱਠ ਸਟੇਟਾਂ ਆਫ ਐਮਰਜੈਂਸੀ ਘੋਸ਼ਿਤ ਹੋ ਚੁੱਕੀਆਂ ਨੇ।